ਬਨੂੜ ਪੁਲਿਸ ਕੋਲ ਕੁਝ ਦਿਨ ਪਹਿਲਾਂ ਇੱਕ ਕਤਲ ਦਾ ਮੁਕੱਦਮਾ ਦਰਜ ਹੋਇਆ ਸੀ। ਉਸ ਸਬੰਧ ਵਿੱਚ ਪੁਲਿਸ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਇਹਨਾਂ ਦੋਸ਼ੀਆਂ ਵਿੱਚੋਂ ਇੱਕ ਮਾਣਕਪੁਰ ਖੇੜਾ ਅਤੇ ਦੂਸਰਾ ਬਨੂੜ ਦਾ ਸੀ। ਉਹਨਾਂ ਦੀ ਨਾਮਜ਼ਦਗੀ ਤੇ ਦੀਪਕ ਕੁਮਾਰ ਉਰਫ ਦੀਪੂ ਨਾਮਕ ਅਪਰਾਧੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਰੋਪੜ ਜੇਲ੍ਹ ਤੋਂ ਅੱਜ ਰਾਜਪੁਰਾ ਲਿਆਂਦਾ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਬਨੂੜ ਦੇ ਐਸਐਚਓ ਅਰਸ਼ਦੀਪ ਸ਼ਰਮਾ ਨੇ ਦੱਸਿਆ ਹੈ ਕਿ ਇਸ ਦੋਸ਼ੀ ਤੇ ਪਹਿਲਾਂ ਵੀ 32 ਮੁਕੱਦਮੇ ਦਰਜ ਨੇ। ਉਹ ਏ ਕੈਟਾਗਰੀ ਦਾ ਗੈਂਗਸਟਰ ਹੈ। ਅੱਜ ਮਾਣਯੋਗ ਅਦਾਲਤ ਤੋਂ ਉਸ ਦਾ 4 ਦਿਨ ਦਾ ਪੁਲਿਸ ਰਿਮਾਂਡ ਵੀ ਹਾਸਲ ਕੀਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਹੁਣ ਇਸ ਦੇ ਕੋਲੋਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਸਬੰਧ ਵਿੱਚ ਬਨੂੜ ਦੇ ਐਸਐਚਓ ਅਰਸ਼ਦੀਪ ਸ਼ਰਮਾ ਹੋਰ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਵੀ ਸੁਣਾ।
ਚ ਤੁਸੀਂ ਕਿਸ ਨੂੰ ਜਿਹੜਾ ਹੈ ਅੱਜ ਪੇਸ਼ ਕੀਤਾ ਗਿਆ?
ਸਾਡੇ ਇੱਕ ਮਰਡਰ ਦਾ ਮੁਕੱਦਮਾ ਦਰਜ ਹੋਇਆ ਸੀ। ਉਹਦੇ 'ਚ ਅਸੀਂ ਇੱਕ ਦੋਸ਼ੀ ਦੀ ਪੁੱਛਗਿੱਛ ਤੇ ਅੱਜ ਦੀਪਕ ਕੁਮਾਰ ਏਲੀਅਸ ਦੀਪਕ ਦੀਪੂ ਬਨੂੜ ਨੂੰ ਨੋਮੀਨੇਟ ਕਰਕੇ ਪੁੱਛਗਿੱਛ ਲਈ ਲੈ ਕੇ ਆਏ ਹਾਂ।
ਜੀ, ਇਹ ਕਿਸ ਤਰ੍ਹਾਂ ਦੇ ਮੁਕੱਦਮੇ ਦਰਜ ਕੀਤੇ ਗਏ ਸੀ?
ਇਹ ਸਾਡੇ ਇੱਥੇ ਮਰਡਰ ਹੋਇਆ ਸੀ ਇੱਥੇ ਉੜਦਨ ਪਿੰਡ ਦੇ ਵਿੱਚ, ਜਿਹਦੇ 'ਚ ਇੱਕ ਐਸਵਾਈਐਲ ਦੀ ਕੰਢੇ ਇੱਕ ਬੋਡੀ ਨੂੰ ਦਬਾ ਦਿੱਤਾ ਸੀ, 4 ਦਿਨ ਬਾਅਦ ਮਿਲੇ ਸੀਗੇ। ਉਹਦੇ 'ਚ ਅਸੀਂ ਦੋ ਦੋਸ਼ੀ ਅਰੈਸਟ ਕਰ ਲਏ ਸੀ। ਉਹਨਾਂ ਦੀ ਨੋਮੀਨੇਸ਼ਨ ਤੇ ਅੱਜ ਅਸੀਂ ਦੀਪੂ ਬਨੂੜ ਨੂੰ ਲੈ ਕੇ ਆਏ ਹਾਂ।
ਜੀ।
ਸਰ, ਇਸ ਤੋਂ ਬਾਅਦ ਅੱਗੇ ਕਿੱਥੇ ਜਾਣਾ ਤੁਸੀਂ?
ਅੱਗੇ ਇਹਨਾਂ ਨੂੰ ਥਾਣੇ ਜਾ ਕੇ ਪੁੱਛਗਿੱਛ ਕਰਾਂਗੇ।
ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਦਰਜ ਹੈਗੇ?
ਇਸ ਤੋਂ ਪਹਿਲਾਂ ਇਹਦੇ ਤੇ, ਇਹ ਕੈਟਾਗਰੀ ਗੈਂਗਸਟਰ ਹੈ, ਇਹ ਕੈਟਾਗਰੀ ਦੇ ਇਹਦੇ ਤੇ 32 ਮੁਕੱਦਮੇ ਦਰਜ ਹੈ। ਤੇ ਹੁਣ ਇਹਨਾਂ ਨੂੰ ਇਹਦਾ ਰਿਮਾਂਡ ਲੈ ਲਿਆ ਜੱਜ ਸਾਹਿਬ ਤੋਂ ਤੇ ਮੁੜ ਕੇ ਉਹਨੂੰ ਪੇਸ਼ ਕਰਨ 4 ਦਿਨ ਦਾ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਸਰ?
ਸਰ, ਇਹਦਾ ਕੋਈ ਹੋਰ ਵੀ ਸਾਥੀ ਸੀ ਜਾਂ ਇਹੀ ਹੈ ਸਰ?
ਉਹ ਹੁਣ ਦੌਰਾਨੇ ਤਫਤੀਸ਼ ਆਊਗਾ।
ਦੋ ਤਾਂ ਪਹਿਲਾਂ ਸਰ ਅਰੈਸਟ ਕਰ ਲਏ ਸੀਗੇ?
ਹਾਂਜੀ ਹਾਂਜੀ।
ਉਹ ਕਿੱਥੋਂ ਕਿੱਥੋਂ ਦੇ ਸੀ ਸਰ?
ਉਹ ਇੱਕ ਤਾਂ ਟੋਨੀ ਸੀਗਾ ਮਾਣਕਪੁਰ ਦਾ ਤੇ ਇੱਕ ਖੇੜੇ ਦਾ ਸੀਗਾ ਮੁੰਡਾ।
ਖੇੜੇ ਦਾ। ਦੋ।
ਇਹਨੂੰ ਦੀਪੂ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ, ਇਹ ਕਿੱਥੋਂ ਲਿਆਂਦਾ ਜੀ?
ਇਹ ਰੋਪੜ ਜੇਲ੍ਹ ਤੋਂ ਜੀ।
ਰੋਪੜ ਜੇਲ੍ਹ ਤੋਂ। ਠੀਕ।
ਠੀਕ ਹੈ, thank you.
ਚ ਤੁਸੀਂ ਕਿਸ ਨੂੰ ਜਿਹੜਾ ਹੈ ਅੱਜ ਪੇਸ਼ ਕੀਤਾ ਗਿਆ?
ਸਾਡੇ ਇੱਕ ਮਰਡਰ ਦਾ ਮੁਕੱਦਮਾ ਦਰਜ ਹੋਇਆ ਸੀ। ਉਹਦੇ 'ਚ ਅਸੀਂ ਇੱਕ ਦੋਸ਼ੀ ਦੀ ਪੁੱਛਗਿੱਛ ਤੇ ਅੱਜ ਦੀਪਕ ਕੁਮਾਰ ਏਲੀਅਸ ਦੀਪਕ ਦੀਪੂ ਬਨੂੜ ਨੂੰ ਨੋਮੀਨੇਟ ਕਰਕੇ ਪੁੱਛਗਿੱਛ ਲਈ ਲੈ ਕੇ ਆਏ ਹਾਂ।
ਜੀ, ਇਹ ਕਿਸ ਤਰ੍ਹਾਂ ਦੇ ਮੁਕੱਦਮੇ ਦਰਜ ਕੀਤੇ ਗਏ ਸੀ?
ਇਹ ਸਾਡੇ ਇੱਥੇ ਮਰਡਰ ਹੋਇਆ ਸੀ ਇੱਥੇ ਉੜਦਨ ਪਿੰਡ ਦੇ ਵਿੱਚ, ਜਿਹਦੇ 'ਚ ਇੱਕ ਐਸਵਾਈਐਲ ਦੀ ਕੰਢੇ ਇੱਕ ਬੋਡੀ ਨੂੰ ਦਬਾ ਦਿੱਤਾ ਸੀ, 4 ਦਿਨ ਬਾਅਦ ਮਿਲੇ ਸੀਗੇ। ਉਹਦੇ 'ਚ ਅਸੀਂ ਦੋ ਦੋਸ਼ੀ ਅਰੈਸਟ ਕਰ ਲਏ ਸੀ। ਉਹਨਾਂ ਦੀ ਨੋਮੀਨੇਸ਼ਨ ਤੇ ਅੱਜ ਅਸੀਂ ਦੀਪੂ ਬਨੂੜ ਨੂੰ ਲੈ ਕੇ ਆਏ ਹਾਂ।
ਜੀ।
ਸਰ, ਇਸ ਤੋਂ ਬਾਅਦ ਅੱਗੇ ਕਿੱਥੇ ਜਾਣਾ ਤੁਸੀਂ?
ਅੱਗੇ ਇਹਨਾਂ ਨੂੰ ਥਾਣੇ ਜਾ ਕੇ ਪੁੱਛਗਿੱਛ ਕਰਾਂਗੇ।
ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਦਰਜ ਹੈਗੇ?
ਇਸ ਤੋਂ ਪਹਿਲਾਂ ਇਹਦੇ ਤੇ, ਇਹ ਕੈਟਾਗਰੀ ਗੈਂਗਸਟਰ ਹੈ, ਇਹ ਕੈਟਾਗਰੀ ਦੇ ਇਹਦੇ ਤੇ 32 ਮੁਕੱਦਮੇ ਦਰਜ ਹੈ। ਤੇ ਹੁਣ ਇਹਨਾਂ ਨੂੰ ਇਹਦਾ ਰਿਮਾਂਡ ਲੈ ਲਿਆ ਜੱਜ ਸਾਹਿਬ ਤੋਂ ਤੇ ਮੁੜ ਕੇ ਉਹਨੂੰ ਪੇਸ਼ ਕਰਨ 4 ਦਿਨ ਦਾ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਸਰ?
ਸਰ, ਇਹਦਾ ਕੋਈ ਹੋਰ ਵੀ ਸਾਥੀ ਸੀ ਜਾਂ ਇਹੀ ਹੈ ਸਰ?
ਉਹ ਹੁਣ ਦੌਰਾਨੇ ਤਫਤੀਸ਼ ਆਊਗਾ।
ਦੋ ਤਾਂ ਪਹਿਲਾਂ ਸਰ ਅਰੈਸਟ ਕਰ ਲਏ ਸੀਗੇ?
ਹਾਂਜੀ ਹਾਂਜੀ।
ਉਹ ਕਿੱਥੋਂ ਕਿੱਥੋਂ ਦੇ ਸੀ ਸਰ?
ਉਹ ਇੱਕ ਤਾਂ ਟੋਨੀ ਸੀਗਾ ਮਾਣਕਪੁਰ ਦਾ ਤੇ ਇੱਕ ਖੇੜੇ ਦਾ ਸੀਗਾ ਮੁੰਡਾ।
ਖੇੜੇ ਦਾ। ਦੋ।
ਇਹਨੂੰ ਦੀਪੂ ਨੂੰ ਜਿਹੜਾ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ, ਇਹ ਕਿੱਥੋਂ ਲਿਆਂਦਾ ਜੀ?
ਇਹ ਰੋਪੜ ਜੇਲ੍ਹ ਤੋਂ ਜੀ।
ਰੋਪੜ ਜੇਲ੍ਹ ਤੋਂ।